ਗਿੰਨੀ ਅੱਜ ਦੇ ਬੈਸਟ ਜਾਫੀਆਂ ਦੇ ਵਿੱਚ ਚੁਣਿਆ ਗਿਆ ਮੇਰੇ ਵੀਰੋ, ਤਾੜੀਆਂ ਮਾਰ ਦਿਓ ਇੱਕ ਵਾਰ।
ਗਿੰਨੀ ਮੁਬਾਰਕਬਾਦ ਹੈ। ਜਦੋਂ
17 ਕਬੱਡੀਆਂ ਪਾਈਆਂ, 16 ਨੰਬਰ ਪ੍ਰਾਪਤ ਕੀਤੇ ਹੈ। ਨਦੌਰਾਂ ਵਾਲਾ ਨਿੱਕਾ ਅੱਜ ਦੇ ਕਬੱਡੀ ਕੱਪ ਚੋਂ ਬੈਸਟ ਰੇਡਰ ਚੁਣਿਆ ਗਿਆ ਮੇਰੇ ਮਿੱਤਰੋ।
ਉਹ ਕੀ ਸੱਜਣ ਇੱਕ ਦੂਜੇ ਦੇ ਬੈਸਟ ਬਣਦੇ ਆ ਜ਼ੋਰ ਲਗਾ ਕੇ। ਇਧਰ ਨਿੱਕਾ ਨਦੌਰ ਟਰੈਕਟਰ ਤੇ ਬੈਠਾ ਨਜ਼ਰ ਆ ਰਿਹਾ ਮੇਰੇ ਵੀਰੋ। ਮੈਂ ਬੇਨਤੀ ਕਰਦਾ ਜਗਜੀਤ ਸਿੰਘ ਜੱਗੀ ਕੈਸ਼ੀਅਰ, ਉਹ ਆਪਣਾ ਸਨਮਾਨ ਲਵੇ। ਜੱਗੀ ਖਜ਼ਾਨਾ ਮੰਤਰੀ। ਸੋ ਬੱਬੂ ਸ਼ੈਣੀ ਜੀ ਮਾਣ ਸਨਮਾਨ ਤੇ ਹੋਰ ਸਾਡੇ ਸਾਰੇ ਵੀਰ ਮਾਣ ਸਨਮਾਨ ਕਰ ਰਹੇ ਆ। ਬੱਬੂ ਸੈਣੀ ਜੀ, ਤੁਸੀਂ ਵੀ ਆਪਣਾ ਯਾਦਗਾਰੀ ਚਿੰਨ੍ਹ ਲੈ ਲਓ, ਧੰਨਵਾਦ ਤੁਹਾਡਾ। ਇਹ ਮਾਤਾ ਸਰਬਜੀਤ ਕੌਰ ਦੀਆਂ ਅੱਖੀਆਂ ਦਾ ਤਾਰਾ, ਸਤਨਾਮ ਸਿੰਘ ਦਾ ਪੁੱਤਰ ਨਿੱਕਾ ਨਦੌਰ, ਪੱਬਾਂ ਉੱਤੇ ਨੱਚ ਨੱਚ ਆਉਂਦਾ ਰੇਡਾਂ ਯਾਰੋ ਫੇਰ ਤੇ ਕਹਿੰਦੇ ਅੰਬਾ ਕਹਿੰਦਾ ਮੇਰੇ ਵੱਲੋਂ ਮੁਬਾਰਕਾਂ ਕਿ ਭਲਵਾਨ ਨੇ ਪਹਿਲਾ ਟਰੈਕਟਰ ਜਿੱਤਿਆ। ਨਿੱਕੇ ਨਦੌਰ, ਤੈਨੂੰ ਲੱਖ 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 ਮੁਬਾਰਕਾਂ, ਸਾਡੀਆਂ ਦੁਆਵਾਂ ਤੈਨੂੰ ਹੋਰ ਪ੍ਰਮਾਤਮਾ ਚੜ੍ਹਦੀਆਂ ਕਲਾ ਬਖਸ਼ੇ, ਹੋਰ ਤੂੰ ਨੌਜਵਾਨਾਂ ਮੰਜ਼ਿਲਾਂ ਤੈਅ ਕਰ। ਨਿੱਕਾ ਨਦੌਰ ਅੱਜ ਦਾ ਬੈਸਟ ਰੇਡਰ। ਗਿੰਨੀ ਮਹਿਮਦ ਵਾਲੀਆ ਕਹਿੰਦਾ ਕਿ ਮੇਰੇ ਮਾਮੇ ਦਾ ਪੁੱਤਰ ਜਿਹੜਾ ਵਿਛੜਿਆ ਨਾ, ਉਹਦੀ ਘਾਟ ਸਦਾ।